ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦੇ ਵਿੱਚ ਭੀਖੀ ਬਰਨਾਲਾ ਹਾਈਵੇ ਤੇ ਟਰੱਕ ਤੇ ਗੱਡੀ ਦੀ ਟੱਕਰ ਹੋਈ ਹੈ, ਜਿਸ ਦਰਮਿਆਨ ਕਿ ਇੱਕ ਮਹਿਲਾ ਦੀ ਜਾਨ ਚਲੀ ਗਈ ਹੈ ਤੇ ਕਾਰ ਚਾਲਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਜ਼ਖਮੀ ਆਦਮੀ, ਇਸ ਨੂੰ ਮਾਨਸਾ ਦੇ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ ਤੇ ਮਰਨ ਵਾਲੀ ਮਹਿਲਾ ਦੀ ਉਮਰ 50 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਦੋਵੇਂ ਪਤੀ ਪਤਨੀ ਭੀਖੀ ਦੇ ਰਹਿਣ ਵਾਲੇ ਨੇ। ਜ਼ਿਲ੍ਹਾ ਮਾਨਸਾ ਦੇ ਕਸਬਾ ਭੀਖੀ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ, ਜਿਸ ਦਰਮਿਆਨ ਕਿ ਦੱਸਿਆ ਜਾ ਰਿਹਾ ਹੈ ਕਿ ਟਰੱਕ ਬਰਨਾਲਾ ਦੀ ਤਰਫੋਂ ਕਾਫੀ ਤੇਜ਼ੀ ਦੇ ਨਾਲ ਆ ਰਿਹਾ ਸੀ ਤੇ ਟਰੱਕ ਕਾਫੀ ਤੇਜ਼ ਹੋਣ ਕਾਰਨ ਦੋਵਾਂ ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਤੇ ਮਹਿਲਾ ਦੀ ਜਾਨ ਚਲੀ ਗਈ ਹੈ।
ਇਹ ਜੀ ਆਪਣੀ ਲੜਕੀ ਨੂੰ ਛੱਡਣ ਪਿੱਛੇ ਜਾ ਰਿਹਾ ਸੀਗਾ। ਇਹ ਬਰਨਾਲੇ ਤੱਕ ਛੱਡਣ ਗਏ ਸੀ। ਬਰਨਾਲੇ ਛੱਡ ਕੇ ਵਾਪਸ ਆਉਂਦੇ ਸੀ ਦੋਨੇ ਮੀਆਂ ਬੀਬੀ, ਸੋਮ ਮਿੱਤਲ ਤੇ ਉਹਦੇ ਘਰ ਵਾਲੀ। ਉਸ ਤੋਂ ਬਾਅਦ ਆ ਕੇ ਇਹਨਾਂ ਦਾ ਮੱਤੀ ਦੇ ਪਰਲੇ ਪਾਸੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ, ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਥੇ ਚੱਕ ਲਏ। ਬੰਦੇ ਜਿਹੜਾ ਉੱਥੋਂ ਗੱਡੀ ਸੀ ਕੋਈ, ਉਹ ਬੰਦੇ ਇੱਥੇ ਚੱਕ ਲਏ। ਉਹਨੂੰ ਚੱਕ ਕੇ ਲਿਆ ਕੇ ਉਹਦੀ ਸਾਈਡ ਸਪੋਰਟ ਉਹਦੀ ਡੈਥ ਹੋ ਗਈ ਤੇ ਉਹਦੇ ਸੱਟਾਂ ਵੱਜੀਆਂ, ਉਹ ਮਾਨਸਾ ਦਾਖਲ ਹੈ ਮੁੰਡਾ ਸੋਮ ਮਿੱਤਲ।
ਭੀਖੀ ਤੋਂ ਡੈੱਡ ਬੋਡੀ ਆਈ ਹੈ ਲੇਡੀ ਦੀ, 46 ਸਾਲ ਉਮਰ ਹੈ ਉਹਦੀ। Alleged history of RS road side accident history ਹੈਗੀ ਹੈ ਤੇ 9 ਵਜੇ ਆਈ ਸੀ ਉਹ, ਬੋਡੀ ਮੋਰਚਰੀ 'ਚ ਰਖਵਾਤੀ ਆਪਾਂ, ਪੋਸਟਮਾਰਟਮ ਹੋ ਜਾਊਗਾ ਉਹਦਾ।
ਅੱਜ ਸਵੇਰੇ ਕਰੀਬ 7, 7:30 ਵਜੇ ਸੁਬਾਹ ਇੱਕ ਕਾਰ ਦਾ ਤੇ ਟਰੱਕ ਦਾ ਜਿਹੜਾ ਹੈ ਭੀਖੀ ਤੋਂ ਧਨੌਲਾ ਰੋਡ ਤੇ ਮੱਤੀ ਦੇ ਏਰੀਏ 'ਚ ਰੋਡ ਸਾਈਡ ਐਕਸੀਡੈਂਟ ਹੋਇਆ, ਜਿਹਦੇ ਵਿੱਚ ਜਿਹੜਾ ਹੈ ਕਾਰ ਸਵਾਰ ਔਰਤ ਦੀ ਮੌਤ ਹੋ ਗਈ ਹੈ ਤੇ ਉਹਦੇ ਪਤੀ ਦੇ ਸੱਟਾਂ ਲੱਗਣ ਕਰਕੇ ਉਹ ਦਾਖਲ ਹਸਪਤਾਲ ਹੈ। ਤਾਂ ਇਹਦੇ ਸੰਬੰਧ 'ਚ ਸੂਚਨਾ ਮਿਲਦੇ ਹੀ ਥਾਣਾ ਭੀਖੀ ਪੁਲਿਸ ਵੱਲੋਂ ਏਐਸਆਈ ਗੁਰਚਰਨ ਸਿੰਘ ਵੱਲੋਂ ਪੀੜਤ ਪਰਿਵਾਰ ਵੱਲੋਂ ਜੋ ਬਿਆਨ ਲਿਖਾਇਆ ਗਿਆ, ਉਹਦੇ ਆਧਾਰ ਤੇ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਜਿਹੜਾ ਇਹਨੂੰ ਟਰੱਕ ਨੂੰ ਜਿਹੜਾ ਹੈ ਟਰੇਸ ਕਰਕੇ ਕਾਬੂ ਕੀਤਾ ਜਾ ਰਿਹਾ ਹੈ। ਜੋ ਵੀ ਇਹਦੇ ਵਿੱਚ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਕਰਕੇ ਹੱਕੀ ਦੋਸ਼ੀਆਂ ਖਿਲਾਫ ਕਾਨੂੰਨ ਅਨੁਸਾਰ ਜਿਹੜਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਏਗੀ।
ਗ੍ਰਿਫਤਾਰੀ ਹੋਈ ਹੈ ਜੀ ਕੋਈ?
ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।